ਅਜਨਾਲਾ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਕਾਰਵਾਈ ਕਰਦਿਆਂ ਪਤੀ ਪਤਨੀ ਕੀਤੇ ਗ੍ਰਿਫਤਾਰ, ਹੈਰੋਇਨ ਅਤੇ ਡਰੱਗ ਮਨੀ ਕੀਤੀ ਬਰਾਮਦ। ਹੋਮਗਾਰਡ ਦੇ ਜਵਾਨ ਦਾ ਬੇਟਾ ਕਰਦਾ ਸੀ ਹੈਰੋਇਨ ਸਪਲਾਈ। ਅਜਨਾਲਾ ਪੁਲਿਸ ਨੇ ਨਸ਼ਿਆਂ ਵਿਰੁੱਧ ਕਾਰਵਾਈ ਕਰਦਿਆਂ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਹੈਰੋਇਨ ਅਤੇ ਡਰੱਗ ਮਨੀ ਬਰਾਮਦ ਹੋਈ ਹੈ। ਇਸ ਸੰਬੰਧੀ ਅਜਨਾਲਾ ਦੇ SHO ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਮੀਆਂ ਬੀਵੀ ਵਿਰੁੱਧ ਪਿੰਡ ਵਾਸੀਆਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ ਅਤੇ ਇਸ ਦੇ ਤਹਿਤ ਕਾਰਵਾਈ ਕਰਦਿਆਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਹੈਰੋਇਨ ਅਤੇ ਡਰੱਗ ਮਨੀ ਬਰਾਮਦ ਹੋਈ ਹੈ। SHO ਨੇ ਅੱਗੇ ਦੱਸਿਆ ਕਿ ਇਹਨਾਂ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਹੋਮਗਾਰਡ ਦਾ ਜਵਾਨ ਦਾ ਬੇਟਾ ਇਹਨਾਂ ਨੂੰ ਹੈਰੋਇਨ ਸਪਲਾਈ ਕਰਦਾ ਸੀ, ਜਿਸ ਤੇ ਇਹ ਅੱਗੇ ਵੇਚਦੇ ਸਨ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ SHO Ajnala ਨੇ।
ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਕੜੀ ਦੇ ਅਧੀਨ ਮਾਨਯੋਗ DGP ਸਾਹਿਬ ਤੇ DIG ਸਾਹਿਬ ਤੇ SSP ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ DSP ਸਾਹਿਬ ਅਜਨਾਲਾ ਦੀ ਸੁਚੱਜੀ ਅਗਵਾਈ ਦੇ ਵਿੱਚ ਅਸੀਂ ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਲੜੀ ਦੇ ਵਿੱਚ ਅਗੇਨ ਕੰਮ ਕਰਦਿਆਂ ਕੱਲ ਜਿਹੜਾ CM ਵੱਲੋਂ ਨੰਬਰ ਜਾਰੀ ਹੋਇਆ ਵਾ ਸੇਫ ਪੋਰਟਲ ਵਾਲਾ, ਉਹਦੇ ਵਿੱਚ ਇਹ ਬੰਦਿਆਂ ਦੀ ਸ਼ਿਕਾਇਤ ਕੀਤੀ ਸੀ ਪਿੰਡ ਵਾਸੀਆਂ ਨੇ ਵੀ ਇਹ ਨਸ਼ਾ ਤਸਕਰੀ ਤੋਂ ਨਹੀਂ ਬਾਜ ਆਉਂਦੇ। ਫਿਰ ਕੱਲ ਅਸੀਂ ਇਹਨਾਂ ਨੂੰ ਦੋ ਜੀਆਂ ਨੂੰ 20 ਗ੍ਰਾਮ ਹੈਰੋਇਨ ਤੇ ਡਰੱਗ ਮਨੀ ਸਮੇਤ ਜਿਹੜਾ ਵਾ ਰੰਗੇ ਹੱਥੀਂ ਕਾਬੂ ਕਰਕੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 281 ਦਰਜ ਕੀਤਾ ਵਾ NDPS act ਦੇ ਅਧੀਨ। ਤੇ ਇਹਨਾਂ ਨੂੰ ਜਿਹੜੀ ਆ ਮਜੀਦ ਪੁੱਛਗਿੱਛ ਵਾਸਤੇ ਅਸੀਂ ਰਿਮਾਂਡ ਤੇ ਲਿਆ ਵਾ। ਤੇ ਜਦੋਂ ਅਸੀਂ ਇਹਨਾਂ ਦੀ ਪੁੱਛਗਿੱਛ ਕੀਤੀ ਸੀ, ਮੁੱਢਲੀ ਪੁੱਛਗਿੱਛ, ਉਦੋਂ ਸਾਨੂੰ ਪਤਾ ਲੱਗਿਆ ਸੀ ਕਿ ਇਹਨਾਂ ਦੇ ਹਰਦੀਪ ਸਿੰਘ ਦੇ ਚਾਚੇ ਦਾ ਮੁੰਡਾ ਇੱਕ ਹੋਮ ਗਾਰਡ ਦੇ ਵਿੱਚ ਜਵਾਨ ਆ, ਅਜੇ ਉਹਦੀ ਅਸੀਂ ਵੈਰੀਫਿਕੇਸ਼ਨ ਕਰ ਰਹੇ ਆ। ਉਹਦਾ ਲੜਕਾ ਜਿਹੜਾ ਵਾ ਥੋੜੇ ਦਿਨ ਪਹਿਲਾਂ ਜ਼ਮਾਨਤ ਤੇ ਆਇਆ ਵਾ ਤੇ ਉਹ ਇਹਨਾਂ ਨੂੰ ਹੈਰੋਇਨ ਲਿਆ ਕੇ ਦਿੰਦਾ ਵਾ ਤੇ ਇਹ ਗਾਂਹ ਤਸਕਰੀ ਕਰਦੇ ਆ ਹੈਰੋਇਨ ਦੀ।
ਰਿਸ਼ਤੇ ਵਿੱਚ ਕੀ ਲੱਗਦੇ ਆਪਣੇ ਇਹ?
ਇਹ ਦੋਵੇਂ ਪਤੀ ਪਤਨੀ ਆ ਜੀ।
ਪਹਿਲਾਂ ਤੇ ਪਹਿਲਾਂ ਵੀ ਇਹਨਾਂ ਦੇ ਉੱਤੇ ਕੋਈ ਮੁਕੱਦਮਾ ਦਰਜ ਹੈ?
ਬਿਲਕੁਲ ਜੀ।
ਇਸ ਤੋਂ ਪਹਿਲਾਂ ਵੀ ਕੋਈ?
ਹਾਂਜੀ, ਇਹ ਸਾਰੇ ਦੋ ਪਰਿਵਾਰਾਂ ਤੇ ਪਰਚੇ ਬਹੁਤ ਦਰਜ ਆ ਜੀ।
ਇਹ ਕਿਵੇਂ ਕਰਦੇ ਸੀ ਨਸ਼ਾ ਤਸਕਰੀ, ਕਿਵੇਂ ਕਰਦੇ ਸੀ?
ਇਹ ਛੋਟੀਆਂ ਬਣਾ ਕੇ ਬਿਟਸ ਜਿਹੜੀਆਂ ਸੀ ਤੇ ਲੋਕਾਂ ਨੂੰ ਸੇਲ ਕਰਦੇ ਸੀ। ਕੱਲ ਜਿਹੜੇ ਇਹਨਾਂ ਤੋਂ ਲੈ ਕੇ ਹੈਰੋਇਨ ਦੋ ਨੌਜਵਾਨ ਪੀ ਰਹੇ ਸੀਗੇ, ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਦੇ, ਉਹਨਾਂ ਨੂੰ ਅਸੀਂ ਐਡਮਿਸ਼ਨ ਸੈਂਟਰ ਉੱਥੇ ਕਰਾਇਆ ਵਾ, ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਾਇਆ ਵਾ।
ਤੇ ਜਿਹਦੇ ਕੋਲ ਲੈਂਦੇ ਉਹਦਾ ਨਾਂ ਕੀ, ਉਹਨੂੰ ਮੁਕੱਦਮੇ ਦਾ ਨਾਂ?
ਸ਼ਰਨ ਸ਼ਰਨ ਨਾਮ ਵੱਜਦਾ ਉਹਦਾ, ਬਾਕੀ ਅਜੇ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਫਿਰ ਉਹਦਾ ਐਡਰੈਸ ਦੇਵਾਂਗੇ ਤੁਹਾਨੂੰ।